Diwali ਤੇ ਬੰਦੀ ਛੋੜ ਦਿਵਸ ਨੇੜੇ ਆ ਗਏ, ਮੈਂ ਤਾਂ ਬਹੁਤ ਜ਼ਿਆਦਾ ਐਕਸਾਈਟਿਡ ਹਾਂ। ਦਿਮਾਗ ਖਰਾਬ ਆ ਤੇਰਾ, ਕੱਲੀ ਹੀ ਹੱਸੀ ਜਾਂਦੀ ਆ, ਕੀ ਹੋ ਗਿਆ?
ਆਪਣੀ ਫੋਟੋ ਦੇਖਿਓ ਲਾਸਟ ਦੀਵਾਲੀ ਤੇ ਕਿਹੋ ਜਿਹਾ ਮੇਕਅਪ ਕੀਤਾ ਹੋਇਆ।
ਤਾਂ ਕੀ ਹੋ ਗਿਆ? ਉਦੋਂ ਮੈਨੂੰ ਇੰਨਾ ਗਲੋਈ ਤੇ ਫਲਾਲੈਸ ਮੇਕਅਪ ਕਰਨਾ ਨਹੀਂ ਆਉਂਦਾ ਸੀ।
ਅੱਛਾ, ਤੇ ਹੁਣ ਕਿਹੜੀ ਜਾਦੂ ਦੀ ਛੜੀ ਹੱਥ ਚ ਲੱਗ ਗਈ?
ਜਾਦੂ ਦੀ ਇੱਕ ਨਹੀਂ, ਤਿੰਨ ਛੜੀਆਂ ਦੇਖ ਮੇਰੀਆਂ, ਜੋ ਮੈਂ ਪਰਪਲ ਐਪ ਤੋਂ ਆਰਡਰ ਕੀਤੀਆਂ ਸੀ।
ਸਿਰਫ ਤੀਹ ਸੈਕਿੰਡ ਦੇ, ਤੈਨੂੰ ਮੈਂ ਜਾਦੂ ਕਰਕੇ ਦਿਖਾਉਣੀ ਆ।
ਸਭ ਤੋਂ ਪਹਿਲਾਂ ਆਪਾਂ ਪ੍ਰਾਈਮਰ ਦੇ ਲਈ ਸਟ੍ਰੋਬ ਕਰੀਮ ਨੂੰ ਅਪਲਾਈ ਕਰਾਂਗੇ, ਜਿਹਦੇ ਨਾਲ ਆਪਣੀ ਡਲ ਤੇ ਆਇਲੀ ਸਕਿਨ ਗਾਇਬ ਹੋ ਗਈ ਤੇ ਬਹੁਤ ਹੀ ਇਨਸਟੈਂਟ ਗਲੋ ਆ ਗਿਆ। ਹੁਣ ਆਪਾਂ ਬਹੁਤ ਹੀ ਥੋੜੀ ਜਿਹੀ ਕੁਆਂਟੀਟੀ ਵਿੱਚ ਸਟ੍ਰੋਬ ਕਰੀਮ ਲੈ ਕੇ ਉਹਦੇ ਵਿੱਚ ਆਪਾਂ ਥ੍ਰੀ ਇਨ ਵਨ ਫਾਊਂਡੇਸ਼ਨ ਨੂੰ ਮਿਕਸ ਕਰਕੇ ਸਾਰੇ ਫੇਸ ਤੇ ਨੈਕ ਤੇ ਬ੍ਰਸ਼ ਦੀ ਹੈਲਪ ਨਾਲ ਬਹੁਤ ਚੰਗੀ ਤਰ੍ਹਾਂ ਅਪਲਾਈ ਕਰਾਂਗੇ। ਇਹਦੇ ਨਾਲ ਜੋ ਆਪਣੇ ਡਾਰਕ ਸਰਕਲ ਨੇ ਜਾਂ ਅਨਈਵਨ ਸਕਿਨ ਟੋਨ ਆ, ਉਹ ਬਿਲਕੁਲ ਹੀ ਗਾਇਬ ਹੋ ਗਈ ਤੇ ਇਹਨੇ ਵਾਓ ਆਪਾਂ ਨੂੰ ਫੁੱਲ ਕਵਰੇਜ ਦਿੱਤੀ, ਬਹੁਤ ਹੀ ਸੋਹਣਾ ਸੋਹਣਾ ਗਲੋ ਆਇਆ ਫੇਸ ਤੇ। ਆਈਜ਼ ਮੇਕਅਪ ਡਨ ਕਰਨ ਤੋਂ ਬਾਅਦ ਹੁਣ ਆਪਾਂ ਲਈ ਕੰਫੀ ਮੈਟ ਬਾਓ ਲਿਪਸਟਿਕ, ਇਹਦਾ ਸ਼ੇਡ ਹੈ ਕੋਕੋ ਕ੍ਰਸ਼। ਹਮ ਓਪਨ ਕਰਦੇ ਸਾਰ ਹੀ ਆਪਾਂ ਨੂੰ ਬਿਲਕੁਲ ਹੀ ਡੈਜ਼ਰਟ ਦੀ ਖੁਸ਼ਬੂ ਆਈ ਤੇ ਬਹੁਤ ਹੀ ਲੌਂਗ ਟਾਈਮ ਲਈ ਸਟੇ ਕਰਦੀ ਹੈ, ਜਿੰਨਾ ਮਰਜ਼ੀ ਖਾਈ ਪੀ ਜਾਓ, ਤੇ ਫੁੱਲ ਕਵਰੇਜ ਵੀ ਦਿੰਦੀ ਹੈ। ਤੇ ਇਹਦਾ ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਓਨਲੀ ਟੂ ਨਾਈਨਟੀ ਨਾਈਨ ਦੇ ਵਿੱਚ ਇਹ ਆਪਾਂ ਨੂੰ ਪਰਪਲ ਐਪ ਤੋਂ ਮਿਲ ਜੂ। ਹੁਣ ਆਪਾਂ ਕਰਾਂਗੇ ਮੇਰਾ ਫੇਵਰਟ ਮੇਕਅਪ ਸਟੈਪ। ਸਟ੍ਰੋਬ ਕਰੀਮ ਨੂੰ ਆਪਾਂ ਐਜ਼ ਹਾਈਲਾਈਟਰ ਯੂਜ਼ ਕੀਤਾ ਤੇ ਫੇਸ ਨੂੰ ਬਿਲਕੁਲ ਚਮਕਾ ਲਿਆ। ਸੋਹਣੇ ਜਿਹੇ ਮੇਕਅਪ ਨਾਲ ਤੇ ਸੋਹਣੀ ਜਿਹੀ ਡਰੈਸ ਨਾਲ ਆਪਣੀ ਹੋ ਗਈ ਦੀਵਾਲੀ ਵਾਲੀ ਲੁੱਕ ਰੈਡੀ, ਤੁਸੀਂ ਦੇਖ ਸਕਦੇ ਹੋ। LAST YEAR ਦੀ ਦੀਵਾਲੀ ਲੁੱਕ ਤੇ ਇਸ ਵਾਰ ਦੀ ਦੀਵਾਲੀ ਲੁੱਕ 'ਚ ਬਹੁਤ ਹੀ ਜ਼ਿਆਦਾ ਫਰਕ ਹੈ। ਤੁਸੀਂ ਇਹਨਾਂ ਪ੍ਰੋਡਕਟਸ ਨੂੰ ਬਾਈ ਕਰਨ ਦੇ ਲਈ Amazon, Flipkart, Nykaa ਜਾਂ ਪਰਪਲ ਐਪ ਤੋਂ ਆਰਡਰ ਕਰ ਸਕਦੇ ਹੋ ਜਾਂ ਫਿਰ ਇਸ ਕਿਊ ਆਰ ਕੋਡ ਨੂੰ ਸਕੈਨ ਕਰਕੇ ਵੀ ਮੰਗਵਾ ਸਕਦੇ ਹੋ।